ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਥੜਾ ਜੀ। ਇਹ ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਹਾਨੂੰ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ, ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਬੌਲੀ ਸਾਹਿਬ ਦੇ ਬਿਲਕੁਲ ਸਾਹਮਣੇ ਜਿਹੜੀ ਪਾਰਕ ਜਿਹੜੀ ਆ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜਿਹੜੀ ਤਿਆਰ ਕੀਤੀ ਗਈ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਫੁਲਵਾੜੀ ਸੇਵਾਦਾਰ ਵੀ ਖਲੋਤੇ ਹੋਏ ਨੇ, ਮੁਲਤਾਨੀ ਸਾਹਿਬ ਖਲੋਤੇ ਹੋਏ ਨੇ, ਇੱਧਰ ਬਲਵਿੰਦਰ ਸਿੰਘ ਟਾਂਡੀ ਜੀ ਖਲੋਤੇ ਹੋਏ ਨੇ ਤੇ ਇੱਧਰ ਹੋਰ ਆਪਣੇ ਸੇਵਾਦਾਰ ਮੁਲਤਾਨੀ ਸਾਹਿਬ, ਉਹ ਵੀ ਆਪਣੀ ਜਿਹੜੀ ਨਿਧੜਕ ਸੇਵਾ ਜਿਹੜੀ ਆ ਇੱਥੇ ਪਾਰਕ ਦੇ ਵਿੱਚ ਕਰਦੇ ਪਏ ਨੇ। ਸੁਖਵਿੰਦਰ ਜੀ ਵੀ ਖਲੋਤੇ ਹੋਏ ਨੇ, ਉਹ ਵੀ ਤੁਹਾਡੇ ਅਸੀਂ ਰੂਬਰੂ ਕਰਾਉਣਾ ਚਾਹਾਂਗੇ। ਇੱਧਰ ਸੁਖਵਿੰਦਰ ਜੀ ਵੀ ਖਲੋਤੇ ਹੋਏ ਨੇ, ਮਹਿੰਦਰ ਸਿੰਘ ਜੀ ਵੀ ਖਲੋਤੇ ਹੋਏ ਨੇ। ਇਹ ਕੁਟੀਆ ਮਹੱਲੇ ਤੋਂ ਜਿਹੜੀ ਆਪਣੀ ਨਿਸ਼ਕਾਮ ਸੇਵਾ ਕਰਨ ਲਈ ਇੱਥੇ ਪਾਰਕ ਦੇ ਵਿੱਚ ਆਉਂਦੇ ਨੇ। ਥੋੜ੍ਹੀ ਜਿਹੀ ਗੱਲਬਾਤ ਆਪਾਂ, ਇਹ ਮੁਲਤਾਨੀ ਸਾਹਿਬ ਇੱਥੇ ਪਹੁੰਚੇ ਨੇ ਅੱਜ ਬੜੇ ਦਿਨਾਂ ਬਾਅਦ, ਜਿਹੜੇ ਉਹਨਾਂ ਦੇ ਦਰਸ਼ਨ ਵੀ ਹੋਏ ਨੇ, ਤੁਹਾਡੇ ਅਸੀਂ ਵੀ ਰੂਬਰੂ ਕਰਾਉਣ ਜਾ ਰਹੇ ਹਾਂ। ਬਾਹਰਲੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਸਾਲ ਡੇਢ ਦੋ ਸਾਲ ਲਾ ਕੇ ਆਏ ਨੇ। ਆਪਾਂ ਗੱਲਬਾਤ ਕਰਦੇ ਹਾਂ ਮੁਲਤਾਨੀ ਸਾਹਿਬ ਦੇ ਨਾਲ। ਮੁਲਤਾਨੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਲਤਾਨੀ ਸਾਹਿਬ, ਕਿੰਨੇ ਸਾਲਾਂ ਬਾਅਦ ਜਾਂ ਕਿੰਨੇ ਚਿਰ ਬਾਅਦ ਇਸ ਪਾਰਕ ਦੇ ਵਿੱਚ ਤੁਸੀਂ ਆਪਣੇ ਦਰਸ਼ਨ ਦਿੱਤੇ ਨੇ?
1.5 ਸਾਲ ਬਾਅਦ।
1.5 ਸਾਲ ਬਾਅਦ। ਕਿੱਦਾਂ ਦਾ ਲੱਗਾ ਇੱਥੇ ਹੁਣ?
ਬਹੁਤ ਵਧੀਆ ਜੀ। ਇਹ ਪਾਰਕ ਜਦੋਂ ਅਸੀਂ ਚਾਲੂ ਕੀਤੀ ਸੀ 5 ਸਾਲ ਪਹਿਲਾਂ, ਤੇ ਆਪਣੇ ਕੁਸ਼ਵੰਤ ਭਾਜੀ, ਸੁਖਵਿੰਦਰ, ਸੇਵਕ, ਜਦ ਸਾਰੀ ਪਾਰਟੀ ਨੇ ਜੇ ਸ਼ੁਰੂ ਕੀਤੀ, ਬਹੁਤ ਵਧੀਆ। ਹੁਣ ਬਹੁਤ ਹਰਿਆਲੀ ਹੈ। ਏਦਾਂ ਦੀਆਂ ਬਾਹਰਲੀਆਂ ਪਾਰਕਾਂ ਵੀ ਨਹੀਂ ਹੈਗੀਆਂ ਜਿੱਦਾਂ ਦੀ ਇੱਥੇ ਹੈ।
ਅੱਛਾ, ਤੁਸੀਂ ਬਾਹਰ ਮੁਲਕਾਂ ਦੇ ਵਿੱਚ ਰਹਿ ਕੇ ਆਏ ਹੋ, ਕਿੱਦਾਂ ਦੇ ਸੁੱਖ ਸਹੂਲਤ ਉੱਥੇ, ਕਿੱਦਾਂ ਦੀ ਪਾਰਕਾਂ ਦੇ ਕਿੱਦਾਂ ਦੇ ਮਾਹੌਲ ਨੇ, ਉਹ ਵੀ ਥੋੜ੍ਹੀ ਜਿਹੀ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ।
ਉੱਥੇ ਬਹੁਤ ਵਧੀਆ ਮਾਹੌਲ ਹੈ, ਜਿੱਦਾਂ ਮਰਜ਼ੀ ਘੁੰਮੋ ਫਿਰੋ, ਸੋਹਣੇ ਫੁੱਲ, ਬਹੁਤ ਵੱਡੀਆਂ ਵੱਡੀਆਂ ਪਾਰਕਾਂ ਨੇ, 100-100 ਕਿੱਲੇ 'ਚ, 50 ਕਿੱਲਿਆਂ 'ਚ, ਐਡੀਆਂ ਐਡੀਆਂ ਵੱਡੀਆਂ ਪਾਰਕਾਂ, ਕ੍ਰਿਕਟ ਦੀਆਂ ਟੀਮਾਂ, ਫੁੱਟਬਾਲ, ਵਾਲੀਬਾਲ, ਹਰ ਇੱਕ ਟੀਮ ਲਈ ਬਣਿਆ ਵਾ, ਹਰ ਇੱਕ ਚੀਜ਼ ਲਈ ਖੇਡਣ ਲਈ, ਬੱਚਿਆਂ ਦੇ ਲੱਗੇ ਨੇ, ਪੰਘੂੜੇ ਲੱਗੇ ਨੇ, ਐਕਸਰਸਾਈਜ਼ ਕਰਨ ਲਈ ਸਾਰਾ ਕੰਮ ਉੱਥੇ ਲੱਗੀਆਂ।
ਤੇ ਉਹਦੀ ਜਿਹੜੀ ਦੇਖ ਰੇਖ ਜਿਹੜੀ ਉੱਧਰ ਦੀਆਂ ਸਰਕਾਰਾਂ ਹੀ ਫਿਰ ਕਰਦੀਆਂ ਨੇ?
ਸਰਕਾਰਾਂ ਹੀ ਕਰਦੀਆਂ, ਸਰਕਾਰਾਂ ਦਾ ਹੀ ਆ ਸਾਰਾ ਕੰਮ।
ਤੇ ਜਿਹੜੀ ਬੂਟਿਆਂ ਦੀ ਕਾਂਟ ਛਾਂਟ ਹੋ ਗਈ ਤੇ ਜਾਂ ਜਿੱਦਾਂ ਹੁਣ ਆਪਾਂ ਗੋਡੀ ਕਰਦੇ ਆ ਜਿੱਦਾਂ, ਉਹਦੀ ਫਿਰ ਮਸ਼ੀਨਾਂ ਦੇ ਨਾਲ ਹੀ ਕਰਦੇ
ਨਾਲ? ਸਾਰੀਆਂ ਵੱਡੀਆਂ ਮਸ਼ੀਨਾਂ ਉਹਨਾਂ ਕੋਲ ਟਰੈਕਟਰ ਵਾਲੀਆਂ, ਜਿੱਦਾਂ ਸਭ ਕੁਝ ਉਹਨਾਂ ਨੇ ਘਾਹ ਘੂਹ ਜੋ ਮਿੱਟੀ ਸਾਰੀ ਉਹਨਾਂ ਨੇ ਪੱਧਰਾ ਕਰੀ, ਹੱਥ ਨਾਲ ਕੁਛ ਨਹੀਂ ਕਰਦੇ ਉਹ।
ਆਪਣੇ ਪੰਜਾਬੀਆਂ ਦਾ ਮਾਹੌਲ ਕਿੱਦਾਂ ਦਾ ਉੱਥੇ, ਜਿੱਦਾਂ ਆਪਣੇ ਪੰਜਾਬੀ?
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਵਧੀਆ ਪੰਜਾਬੀ ਉੱਥੇ।
ਅੱਛਾ, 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 ਠੀਕ ਹੈ। ਤੇ ਅੱਜ ਦੀ ਜਿਹੜੀ ਸੇਵਾ ਵਾ ਮੁਲਤਾਨੀ ਸਾਹਿਬ, ਅੱਜ ਕਾਹਦੀ ਕਾਹਦੀ ਸੇਵਾ ਜਿਹੜੀ ਤੁਹਾਡੇ ਵੱਲੋਂ ਜਿਹੜੀ ਚੱਲਦੀ ਪਈ ਪਾਰਕ ਦੇ ਵਿੱਚ ਖਾਸ ਕਰਕੇ?
ਅੱਜ ਆ ਜੀ ਆਪਣੇ ਸੁਖਵਿੰਦਰ ਤੇ ਆਪਣਾ ਸੇਵਕ ਭਾਜੀ ਆ, ਆਪਣਾ ਘਾਹ ਆ, ਆਹ ਲੈਣ ਦੇਖੋ, ਸਾਰੀ ਘਾਹ ਦੀ ਇਹਨਾਂ ਪੱਧਰੀ ਕੀਤੀ ਹੈ। ਆਹੀ ਪਾਰਕ ਦੇ ਵਿੱਚੋਂ ਜਿਹੜਾ ਪਹਿਲਾ ਘਾਹ ਪਿਆ ਸੀ ਮੀਂਹ ਪੈਣ ਤੋਂ ਪਹਿਲਾਂ, ਉਹ ਚੱਕਿਆ, ਉਸ ਨਾਲ ਨਾਲ ਝਾੜੂ ਦੀ ਸੇਵਾ, ਹੋਰ ਬੂਟਿਆਂ ਨੂੰ ਗੋਡੀ ਕਰ ਰਹੇ ਆ।
ਸਵੇਰੇ ਫਿਰ ਕਿੰਨੇ ਕੁ ਵਜੇ ਵਾਹਿਗੁਰੂ ਦਾ ਨਾਮ ਲੈ ਕੇ ਉੱਠ ਜਾਂਦੇ ਹੋ ਫਿਰ?
ਉੱਠ ਤੇ ਪਈਦਾ 4 ਵਜੇ, ਉਸ ਤੋਂ ਬਾਅਦ ਨਹਾ ਧੋ ਗੁਰਦੁਆਰਾ ਸਾਹਿਬ ਜਾ ਕੇ, ਫੇਰ ਆ ਕੇ ਸੈਰ ਕਰਕੇ ਫੇਰ 7 ਵਜੇ ਇੱਥੇ ਆ ਜਾਈਦਾ, 7 ਤੋਂ 8 1 ਘੰਟਾ ਇੱਥੇ ਲਾਈਦਾ।
ਉਹਨਾਂ ਨੌਜਵਾਨਾਂ
ਤੇ ਕਹਿੰਦੇ ਸਾਰੇ ਆਣ, ਵੱਧ ਤੋਂ ਵੱਧ ਸੇਵਾ ਕਰਨ। ਨਾਲੇ ਹੋਰ ਵੀ ਸਾਰਿਆਂ ਨੂੰ ਇਹੋ ਬੇਨਤੀ ਕਰਦੇ ਆ, ਜਿਹੜੇ ਪਾਰਕ 'ਚ ਆਉਂਦੇ ਆ, ਗੰਦ ਨਾ ਪਾਇਆ ਕਰੋ। ਆ ਕੱਲ੍ਹ ਵੀ ਆ ਕੇ ਬਹੁਤ ਚੱਕਿਆ, ਜਿਹੜੇ ਕ੍ਰਿਸਪ ਖਾਂਦੇ ਆ, ਚਿਪਸ ਖਾਂਦੇ ਨੇ, ਲੱਸੀ ਪੀਂਦੇ ਨੇ, ਜੋ ਗਲਾਸ ਗਲੂਸ ਇੱਥੇ ਸੁੱਟੇ ਹੁੰਦੇ ਨੇ, ਉਹ ਕਿਰਪਾ ਕਰਕੇ ਨਾ ਕਰੋ। ਸਾਰੇ ਰਲ ਮਿਲ ਕੇ ਸੇਵਾ ਕਰਾਂਗੇ। ਆਪਣੇ ਪਿੰਡ ਦੀ ਪਾਰਕ ਹੈ, ਸੋਹਣੀ ਬਣਾਈਏ ਇਹਨੂੰ।
ਬਹੁਤ ਵਧੀਆ ਜੀ, ਮੁਲਤਾਨੀ ਸਾਹਿਬ ਨੇ ਆਪਣਾ ਨਾਲ ਜਿਹੜੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਇਹ ਇੱਧਰ ਬਲਵਿੰਦਰ ਸਿੰਘ ਜੀ ਟਾਂਡੀ ਖਲੋਤੇ ਹੋਏ ਨੇ। ਬਹੁਤ ਵੱਡੀ ਨਿਸ਼ਕਾਮ ਸੇਵਾ, ਸਭ ਤੋਂ ਵੱਡੀ ਨਿਸ਼ਕਾਮ ਸੇਵਾ ਇਹ ਕਿ ਪਿੰਡ ਦੇ ਵਿੱਚੋਂ, ਬੇਗਾਨੇ ਪਿੰਡ ਦੇ ਵਿੱਚੋਂ ਆਣ ਕੇ ਵੇਖ ਲਓ, ਇਹ ਸੇਵਾਦਾਰ ਜਿਹੜੀ ਆ ਆਪਣੀ ਇੱਥੇ ਸੇਵਾ ਨਿਭਾਉਂਦੇ ਨੇ ਬਲਵਿੰਦਰ ਸਿੰਘ ਜੀ ਟਾਂਡੀ। ਬਹੁਤ ਵਧੀਆ, ਬਹੁਤ ਲੰਮੇ ਸਮੇਂ ਤੋਂ ਨਡਾਲੇ ਦੀ ਸੰਗਤ ਦੇ ਨਾਲ ਜਿਹੜੇ ਆ ਇਹ ਜੁੜੇ ਹੋਏ ਨੇ, ਮੋਢੇ ਨਾਲ ਮੋਢਾ ਲਾ ਕੇ ਜਿਹੜੀ ਨਿਸ਼ਕਾਮ ਸੇਵਾ ਕਰਦੇ ਪਏ ਨੇ। ਟਾਂਡੀ ਸਾਹਿਬ, ਪਹਿਲਾਂ ਤੇ ਤੁਹਾਡਾ ਸਵਾਗਤ ਹੈ Apna pind Nadala ਚੈਨਲ ਤੇ।
ਮੈਂ ਜੀ ਹਰਪ੍ਰੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਹਰ ਵਾਰ ਸਾਨੂੰ ਫੁਲਵਾੜੀ ਨੂੰ ਪ੍ਰਮੋਟ ਕਰਨ ਆਉਂਦੇ ਹੋ, ਆਪਣਾ ਸਮਾਂ ਕੱਢ ਕੇ, ਕੀਮਤੀ ਸਮਾਂ ਕੱਢ ਕੇ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਟਾਂਡੀ ਸਾਹਿਬ, ਦੇਖਿਆ ਜਾਵੇ ਤਾਂ ਤੁਹਾਡੇ ਵਾਲੇ ਸੁਸਾਇਟੀ ਵਾਲੇ ਦੇਖ ਕੇ ਕਿ ਹੋਰ ਪਿੰਡਾਂ ਦੇ ਵਿੱਚ ਵੀ ਲੋਕੀ ਬੜੇ ਉਤਸ਼ਾਹ ਹੋਏ ਨੇ, ਆਪਣੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਨੇ ਪਿੰਡਾਂ ਦੇ ਆਲੇ ਦੁਆਲੇ ਜਿਹੜੀ ਆ ਬੂਟਿਆਂ ਦੀ ਜਿਹੜੀ ਕਾਂਟ ਛਾਂਟ ਜਾਂ ਕਿਸੇ ਵੀ ਕੋਈ ਵੀ ਸੇਵਾ ਜਿਹੜੀ ਆ ਕਰਨੀ ਸ਼ੁਰੂ ਹੋ ਗਈ ਪਿੰਡਾਂ ਦੇ ਵਿੱਚ ਵੀ ਸੇਵਾ।
ਕਰਦੇ ਕਰਦੇ ਦੇਖ ਕੇ ਮੇਰੇ ਪਿੰਡ ਟਾਂਡੀ ਵਿੱਚ ਵੀ ਮੁੰਡੇ ਲੱਗੇ ਆ ਦੋ ਤਿੰਨ, ਉਹ ਵੀ ਪੱਕੇ ਲੱਗੇ ਆ। ਗੱਲ ਹੈ ਪਰ ਉੱਥੇ ਵੀ ਪਿੰਡ ਦੇ ਲੋਕ ਸ਼ਰਧਾ ਨਹੀਂ ਦਿਖਾਉਂਦੇ, ਤਮਾਸ਼ਬੀਨ ਜ਼ਿਆਦਾ। ਤਮਾਸ਼ਬੀਨ ਜ਼ਿਆਦਾ, ਵੀ ਆਪੇ ਹੋ ਜਾਊਗਾ, ਆਪੇ ਕਰ ਲੈਣਗੇ। ਘੁੰਮ ਕੇ ਸੈਰਾਂ ਕਰਨ ਵਾਲੇ ਜ਼ਿਆਦਾ। ਨੌਜਵਾਨ ਪੀੜ੍ਹੀ ਨੂੰ ਜਿਹੜਾ ਉੱਥੇ ਵੀ ਸੇਵਾ ਕਰਨੀ ਚਾਹੀਦੀ ਹੈ, ਪਿੰਡ ਦੇ ਦੁਆਲੇ ਬੂਟੇ ਲਾਉਣੇ ਚਾਹੀਦੇ ਆ।
ਪਰ ਦੇਖਿਆ ਜਾਵੇ ਤਾਂ ਤੁਹਾਡੇ ਪਿੰਡ ਦੇ ਕੁਝ ਸੇਵਾਦਾਰ ਜਿਹੜੇ ਆ ਮੁੰਡੇ, ਆਪਣੇ ਬਜ਼ੁਰਗ ਜਿਹੜੇ ਆਪਣੇ ਹਨਾ, ਜਿਹੜੇ ਮਤਲਬ ਕਿ 50-60 ਸਾਲ ਤੋਂ ਉੱਪਰ ਹੀ ਹੋਣਗੇ ਜਾਂ ਥੱਲੇ ਹੋਣਗੇ, ਤੇ ਆਪਾਂ ਕਹਿ ਨਹੀਂ ਸਕਦੇ ਹਨਾ, ਉਹਨਾਂ ਵੱਲੋਂ ਜਿਹੜੀ ਨਡਾਲਾ ਤੋਂ ਸੁਭਾਨਪੁਰ ਬੇਗੋਵਾਲ ਰੋਡ ਵੀ ਜਿਹੜੀ ਵਧੀਆ ਤਰ੍ਹਾਂ ਕਰ ਦਿੱਤੀ ਗਈ ਹੈ, ਜਿੱਦਾਂ ਕਿ ਨਸ਼ੇੜੀਆਂ ਦਾ ਘਰ ਵੀ ਮੰਨਿਆ ਜਾਂਦਾ, ਐਕਸੀਡੈਂਟ ਵੀ ਬਹੁਤ ਹੁੰਦੇ ਸੀ।
ਉਹ ਗੱਲ ਏਦਾਂ ਨਾ, ਉਹ ਤੁਹਾਨੂੰ ਪਹਿਲਾਂ ਬੇਨਤੀ ਮੈਂ ਕਰਾਂ ਕਿ ਉੱਥੇ ਇੱਕ ਬ੍ਰਾਹਮਣ ਦੇ ਮੁੰਡੇ ਦਾ ਐਕਸੀਡੈਂਟ ਹੋਇਆ ਸੀ, ਉਹ ਤੋਂ ਪ੍ਰਭਾਵਿਤ ਹੋ ਕੇ ਦਾਸ ਨੇ ਵੀ 2 ਸਾਲ ਉੱਥੇ ਸੇਵਾ ਕੀਤੀ, ਸ਼ੁਰੂ ਅਸੀਂ ਕੀਤੀ ਹੈ। ਸਬ ਇੰਸਪੈਕਟਰ ਸੁਖਦੇਵ ਸਿੰਘ, ਹੋਰ ਬੰਦੇ ਵੀ ਨਾਲ ਜੁੜੇ। ਉਸ ਟਾਈਮ ਤੇ ਪਿਛਲੇ ਤੋਂ ਪਿਛਲੇ ਸਾਲ ਉਹ ਬ੍ਰਾਹਮਣ ਦਾ ਸਰਪੰਚ ਵੀ ਆਪਣੇ ਬੰਦੇ ਲੈ ਕੇ ਆਇਆ ਸੀ। ਉਦੋਂ ਅਸੀਂ ਬਲਵਿੰਦਰ ਸਿੰਘ ਜੀ, ਉਦੋਂ ਝੰਗੀ ਨੂੰ ਸੇਵਾ, ਝੰਗੀ ਦੀ ਕਾਂਟ ਛਾਂਟ ਸਾਰੀ ਹੁਣ ਵੀ ਉਧਰ ਕਰਨੀ ਹੈ।
ਬਲਵਿੰਦਰ ਸਿੰਘ ਜੀ।
ਪਰ ਇਹ ਹੈ ਵੀ ਜਿਹੜਾ ਉਹ ਉਪਰਾਲਾ ਹੋਇਆ, 3-4 ਫੁੱਟ ਹੁਣ ਉੱਥੋਂ ਜਾਨਵਰ ਨਿਕਲਦਾ ਦਿਖੂਗਾ, ਜਿਹੜਾ ਵੀ ਵਹੀਕਲ ਵਾਲਾ ਆਪਣਾ ਕੰਟਰੋਲ ਕਰ ਲੂਗਾ, ਕਿਸੇ ਦੀ ਜਾਨ
ਕਾਫੀ ਮਤਲਬ ਕਿ ਫਰਕ ਪਏਗਾ ਜਿੱਦਾਂ ਐਕਸੀਡੈਂਟ ਜਿੱਦਾਂ ਹੁੰਦੇ ਸੀ ਹਨਾ, ਜਿੱਦਾਂ ਕੋਈ ਜਾਨਵਰ, ਕੋਈ ਡੰਗਰ ਵੱਛਾ ਹੀ ਨਿਕਲਿਆ ਹੁੰਦਾ ਸੀ ਝਾੜੀਆਂ।
ਹਾਂ, ਮੈਂ ਸਮਝਦਾ ਇਹ ਬਹੁਤ ਵੱਡੀ ਇਨਸਾਨੀਅਤ ਹੈ ਕਿ ਜਿਹੜਾ ਇਹ ਕਰਮ ਕੀਤਾ ਹਰ ਇੱਕ ਨੂੰ ਕਰਨਾ ਚਾਹੀਦਾ। ਨਰੇਗਾ ਵਿਹਲੀ ਹੈ ਪਿੰਡਾਂ ਦੀ, ਰਾਏਪੁਰ ਰਾਜਪੂਤਾਂ ਵਾ, ਬਰਾਹੇਵਾਲ ਹੈ, ਨਡਾਲਾ ਵਾ, ਜੋ ਵੀ ਹੈ, ਇਹ ਚਾਹੁਣ ਤੇ ਰਲ ਕੇ ਸਾਫ਼ ਕਰ ਸਕਦੇ, ਕੋਈ ਧਿਆਨ ਨਹੀਂ ਦਿੰਦਾ।
ਬਿਲਕੁਲ, ਬਿਲਕੁਲ।
ਕੋਈ ਧਿਆਨ ਨਹੀਂ ਦਿੰਦਾ, ਕਿਉਂਕਿ ਕਿਸੇ ਦੀ ਜਾਨ ਨਾਲ ਕਿਸੇ ਨੂੰ ਫਿਕਰ ਨਹੀਂ। ਅੱਜ ਦੇ ਕਲਯੁੱਗ ਦੇ ਵਿੱਚ ਹਰ ਬੰਦਾ ਜਿਹੜਾ ਸੁਖੀ ਹੈ, ਜਿਹੜਾ ਜੀਂਦਾ, ਉਹ ਕਹਿੰਦਾ ਮੈਂ ਹੀ ਜੀਊਂਗਾ, ਦੂਆ ਮਰੇ ਚਾਹੇ ਜੋ ਮਰਜ਼ੀ ਹੋਵੇ।
ਠੀਕ ਹੈ, ਠੀਕ।
ਦੂਏ ਵਾਸਤੇ ਕੋਈ ਨਹੀਂ ਜੀਂਦਾ।
ਟਾਂਡੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਇਦਾਂ ਦੇ ਜਿਹੜੀ ਤੁਸੀਂ ਗੱਲਾਂ ਬਾਤਾਂ ਜਿਹੜੀਆਂ ਸਾਡੇ ਨਾਲ ਮਤਲਬ ਕਿ ਕੜੱਲ ਪਾ, ਪੂਰੇ ਕੜੱਲ ਕੱਢ ਦਿੰਦੇ ਹੋ ਵਾਈਟ ਦੇ ਵਿੱਚ ਇਦਾਂ।
ਇੱਕ ਮੇਰੀ ਬੇਨਤੀ ਹੈ ਕਿ ਅਸੀਂ ਰੰਗ ਰੋਗਨ ਕਰਾਉਣ ਲੱਗੇ ਆ ਤੇ ਬਹੁਤ
ਵੀ ਰੰਗ ਰੋਗਨ ਕਿੱਥੇ ਕਰਾਉਣ ਲੱਗੇ, ਇਹ ਵੀ ਦੱਸੋ। ਹਾਂ।
ਆਹ ਜਿਹੜਾ ਗੇਟ ਹੈਗੇ ਆ, ਜੰਗਲਾ ਬੰਨ੍ਹਿਆ ਸਾਰੇ ਪਾਰਕ ਦੇ
ਆਲੇ ਦੁਆਲੇ ਜਿਹੜੀ ਗ੍ਰਿਲ ਲੱਗੀ ਹੈ ਨਾ,
ਉਹਨੂੰ ਰੰਗ ਰੋਗਨ ਕਰਾਉਣ ਲੱਗੇ ਆ, ਟਾਈਲਾਂ ਵੀ ਲਵਾਉਣੀਆਂ। ਅਸੀਂ ਇਹ ਬੇਨਤੀ ਕਰਦੇ ਆ, ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਬਜ਼ੁਰਗ ਬੀਬੀ ਇੱਥੇ ਸੈਰ ਕਰਦੀ ਹੈ।
ਉਹਨੇ ਕਿਹਾ ਕਿ ਮੈਂ ਤੁਹਾਡੀ ਫੁਲਵਾੜੀ ਨੂੰ ਸੇਵਾ ਕਰਨੀ ਹੈ, ਮੈਂ ਇੱਥੇ ਸੈਰ ਕਰਦੀ ਹਾਂ। ਮੈਂ ਬੇਨਤੀ ਕਰਦਾ ਜਿਹੜੇ ਹੋਰ ਵੀ ਸੈਰ ਕਰਦੇ ਆ, ਜਿਨ੍ਹਾਂ ਨੂੰ ਇਹ ਪਾਰਕ ਜਿਹੜਾ ਤੰਦਰੁਸਤੀ ਦੇ ਰਿਹਾ, ਉਹਨਾਂ ਦੇ ਬੱਚਿਆਂ ਨੂੰ ਖੇਲਣ ਨੂੰ, ਰਿਸ਼ਟ ਪੁਸ਼ਟ ਹੋਣ ਲਈ ਮੌਕਾ ਦੇ ਰਿਹਾ, ਉਹਨਾਂ ਨੂੰ ਚਾਹੀਦਾ ਕਿ ਫੁਲਵਾੜੀ ਵਿੱਚ ਇਹਨਾਂ ਕੰਮਾਂ 'ਚ ਜ਼ਰੂਰ ਯੋਗਦਾਨ ਪਾਉਣ, ਜੇ ਹੱਥੀਂ ਨਹੀਂ ਪਾ ਸਕਦੇ।
ਇਹਨਾਂ ਬੀਬੀ ਅੱਗੇ ਨਿਕਲ ਕੇ ਆਈ ਹੈ ਆਪਣੀ ਸੇਵਾ, ਤਿਲ ਫੁੱਲ ਭੇਟਾ ਜਿਹੜੀ ਦੇਗੀ।
ਹਾਂ, ਹਾਂ, ਬੜੀ ਖੁਸ਼ੀ ਦੀ ਗੱਲ ਹੈ। ਔਰ ਬਜ਼ੁਰਗ ਬੀਬੀ, ਉਹਨੂੰ ਆਇਆ ਕਿ ਮੈਂ ਜਿਹੜੀ ਸੇਵਾ ਕਰਾਂ, ਮੈਨੂੰ ਨਹੀਂ ਪਤਾ ਉਹ ਘਰ ਚੋਂ ਕਰਨ ਆਉਂਦੇ ਆ।
ਅਮੀਰ ਇੱਥੇ ਆਪਣੀ ਸੈਰ ਸਪਾਟਾ
ਹੋਰ ਵੀ ਬਹੁਤ ਬੀਬੀਆਂ ਆਉਂਦੀਆਂ, ਭਰਾ ਵੀ ਆਉਂਦੇ ਆ, ਕਈ ਕਈ ਬਹੁਤ ਬਹੁਤ ਸਾਰੇ ਤਕੜੇ ਤਕੜੇ ਲੋਕ ਵੀ ਆਉਂਦੇ ਇੱਥੇ, ਠੀਕ ਹੋਏ ਆ। ਮੈਂ ਦੇਖਦਾ ਜਿਨ੍ਹਾਂ ਦੇ ਗੋਡੇ ਪਏ ਜਾਂ ਚੂਲਿਆਂ 'ਚ ਨੁਕਸ ਹੈ, ਸਭ ਇੱਥੇ ਆਉਂਦੇ, ਤੰਦਰੁਸਤ ਹੁੰਦੇ। ਗੁਰੂ ਸਾਹਿਬ ਦੀ ਬੜੀ ਕਿਰਪਾ। ਬਿਲਕੁਲ। ਤੇ ਉਹਦੇ ਕਿਰਪਾ ਨਾਲ ਉਹ ਤੰਦਰੁਸਤ ਹੁੰਦੇ ਆ ਤੇ ਚਾਹੀਦਾ ਉਹਨਾਂ ਨੂੰ ਹੁਣ ਕੋਈ ਤਿਲ ਫੁੱਲ ਮਾੜਾ ਮੋਟਾ ਪਾਰਕ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਜ਼ਰੂਰ ਭੇਟਾ ਕਰਿਆ
ਸਾਹਿਬ, ਤੁਹਾਡੀ ਵੀ ਬਹੁਤ ਵੱਡੀ ਸੇਵਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਆਪਣਾ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚੋਂ ਟਾਈਮ ਕੱਢ ਕੇ ਤੁਸੀਂ ਇੱਥੇ ਆਉਂਦੇ ਹੋ, ਮੋਸਟ welcome ਸਾਡੇ ਵੱਲੋਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਸਨ ਬਲਵਿੰਦਰ ਸਿੰਘ ਜੀ ਟਾਂਡੀ, ਇਹ ਜਿਹੜੇ ਆਪਣੇ ਇੱਥੇ ਪਿੰਡ ਟਾਂਡੀ ਤੋਂ ਹੀ ਨਿਸ਼ਕਾਮ ਸੇਵਾ ਕਰਨ ਲਈ ਇੱਥੇ ਆਉਂਦੇ ਨੇ। ਆਪਾਂ ਥੋੜ੍ਹੀ ਜਿਹੀ ਇੱਧਰ ਮੁਲਤਾਨੀ ਸਾਹਿਬ, ਸਾਡੇ ASI ਸਾਹਿਬ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਹੁਣੇ ਥੋੜ੍ਹਾ ਟਾਈਮ ਹੀ ਹੋਇਆ ਉਹਨਾਂ ਦੀ ਰਿਟਾਇਰਮੈਂਟ ਹੋਈ ਹੈ ਤੇ ਆਪਾਂ ਚਲੋ ਕੋਈ ਨਹੀਂ, ਆਪਾਂ ਸੁਖਵਿੰਦਰ ਭਾਜੀ ਨਾਲ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਆਂ ਆਪਾਂ। ਸੁਖਵਿੰਦਰ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਬੜੇ ਭਿੱਜੇ ਪਏ ਹੋ ਅੱਜ।
ਬਸ ਜੀ, ਇਹ ਕਿਆਰੀਆਂ ਦੀਆਂ ਗੋਡੀਆਂ ਕੀਤੀਆਂ, ਸਾਫ਼ ਸਫਾਈ ਕੀਤੀ ਮੈਂ ਤੇ ਸੇਵਕ ਨੇ, ਤੇ ਬਾਕੀ ਆਪਣੇ ਥਾਣੇਦਾਰ ਸਾਹਿਬ ਤੇ ਆਪਣੇ ਪ੍ਰਧਾਨ ਨਵੇਂ ਜਿਹੜੇ USA ਤੋਂ ਆਏ ਨੇ, ਤੇ ਟਾਂਡੀ ਸਾਹਿਬ।
ਅੱਛਾ। ਤੇ ਸੁਖਵਿੰਦਰ ਭਾਜੀ, ਇੱਕ ਗੱਲ ਬੜੀ ਸੁਣਨ ਚ ਆ ਰਹੀ, ਤੁਹਾਡੇ ਸੇਵਾਦਾਰ ਹੁਣੇ ਕਹਿ ਰਹੇ ਸੀ ਕਿ ਲੋਕੀ ਜਿਹੜੇ ਆ ਸ਼ਰਾਰਤੀ ਜਿਹੜੇ ਆ, ਇੱਥੇ ਲੱਸੀ ਦੇ ਪੈਕਟ ਹੋ ਗਏ ਜਾਂ ਕੁਰਕੁਰੇ ਦੇ ਪੈਕਟ, ਉਹ ਸੁੱਟਣ ਨੂੰ ਨਹੀਂ ਹਟਦੇ। ਤੁਹਾਡੇ ਵੱਲੋਂ ਕੀ ਬੇਨਤੀ? ਹੁਣ ਤੁਸੀਂ ਇੱਕ ਦੋ ਬੇਨਤੀਆਂ ਪਹਿਲਾਂ ਵੀ ਕੀਤੀਆਂ ਸੀ ਉਹਨਾਂ ਨੂੰ।
ਸਾਡੇ ਵੱਲੋਂ ਬੇਨਤੀ ਹੈ ਕਿ ਹੁਣ ਕੁਝ ਨਿਆਣੇ ਸਿਆਣੇ ਹੋ ਗਏ ਨੇ, ਗੰਦ ਬਹੁਤ ਘੱਟ ਪੈਂਦਾ। ਬੀਬੀਆਂ ਸਮਝਾ ਰਹੀਆਂ ਬੱਚਿਆਂ ਨੂੰ ਤੇ ਏਦਾਂ ਸਮਝਾਉਂਦੇ ਰਹਿਣ ਬੱਚਿਆਂ ਨੂੰ ਤੇ ਪਾਰਕ ਵਿੱਚ ਗੰਦ ਨਾ ਪਾਇਆ ਜਾਵੇ ਤੇ ਸੈਰ ਆਪਣੇ ਕਰਨ ਤੇ ਆਪਣਾ ਘੁੰਮਣ ਫਿਰਨ ਤੇ ਪਾਰਕ ਦਾ ਨਜ਼ਾਰੇ ਲੈਣ।
ਤੇ ਸੁਖਵਿੰਦਰ ਭਾਜੀ, ਇੱਕ ਹੋਰ ਸੇਵਾ ਜਿਹੜੀ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ, ਗਰਿੱਲਾਂ ਦੇ ਕਹਿੰਦੇ ਰੰਗ ਰੋਗਨ ਤੁਸੀਂ ਕਰਾਉਣ ਜਾ ਰਹੇ ਹੋ, ਜਿੱਦਾਂ ਹੁਣ ਰੰਗ ਥੋੜ੍ਹਾ ਜਿਹਾ ਉਤਰਨਾ ਸ਼ੁਰੂ ਹੋ ਗਿਆ ਉਹਦਾ, ਤੇ ਹੁਣ ਉਹਨਾਂ ਵਾਸਤੇ ਕੀ ਤੁਹਾਡੇ ਵੱਲੋਂ ਕੀ ਬੇਨਤੀ ਸੰਗਤ ਨੂੰ ਖਾਸ ਕਰਕੇ?
ਸਾਡੇ ਵੱਲੋਂ ਬੇਨਤੀ ਸੰਗਤ ਨੂੰ ਇਹੋ ਹੀ ਹੈ ਬਈ ਆਪਾਂ ਪਾਰਕ ਦੇ ਆਲੇ ਦੁਆਲੇ ਰੰਗ ਕਰਾਉਣਾ ਤੇ ਆਪਣਾ ਫੁਲਵਾੜੀ ਚੌਂਕ ਉਧਰ ਵੀ ਰੰਗ ਕਰਾਉਣਾ ਇੱਟਾਂ ਨੂੰ, ਤੇ ਬਾਕੀ ਜੋ ਸੰਗਤ ਦੀ ਜਿੰਨੀ ਵੀ ਸੇਵਾ ਦੇਣ ਨੂੰ ਦਿਲ ਕਰਦਾ ਉਹ ਦੇ ਸਕਦਾ ਤੇ ਆਪਣੀ ਰਸੀਦ ਪ੍ਰਾਪਤ ਕਰ ਸਕਦਾ।
ਮੰਨ ਲਓ ਜੋ ਸੇਵਾ ਕਿਸੇ ਨੇ ਦੇਣੀ ਹੋਵੇ ਤਾਂ ਕਿਹਨਾਂ ਨਾਲ ਸੰਪਰਕ ਕਰ ਸਕਦਾ, ਜਿੱਦਾਂ ਕੋਈ ਵੀ ਜਿੱਦਾਂ ਸੇਵਾਦਾਰ?
ਸੰਪਰਕ ਸਾਡੇ ਫੁਲਵਾੜੀ ਸੇਵਾਦਾਰ ਜਿਵੇਂ ਆਪਣੇ ਟਾਂਡੀ ਭਾਜੀ ਆ, ਥਾਣੇਦਾਰ ਸਾਹਿਬ, ਸੇਵਕ, ਬੱਬੂ ਭਾਜੀ ਐਕਸ਼ਨ ਤੇ ਗੰਗਾ ਸਿੰਘ ਆਪਣਾ ਫੁੱਲ ਸਾਹਿਬ ਤੇ ਆਪਣਾ ਗੁਰਦੇਵ ਸਿੰਘ ਗੇਲਾ, ਕਿਸੇ ਬੰਦੇ ਨੂੰ ਵੀ ਆਪਾਂ ਸੇਵਾ ਦੇ ਕੇ ਤੇ ਉਹ ਕੋਲ ਰਸੀਦ ਪ੍ਰਾਪਤ ਕਰ ਸਕਦੇ।
ਸਵੇਰੇ ਲਗਭਗ ਕਿੰਨੇ ਕੁ ਵਜੇ ਜਿਹੜੀ ਨਿਸ਼ਕਾਮ ਸੇਵਾ ਤੁਸੀਂ ਪਾਰਕ ਦੇ ਵਿੱਚ ਆਪਣੀ ਨਿਭਾਉਂਦੇ ਸਵੇਰੇ ਖਾਸ ਕਰਕੇ?
ਵੇਖੋ ਜੀ, ਆਪਣੀ ਸੇਵਾ 6:30 ਵਜੇ ਤੋਂ ਸਟਾਰਟ ਹੋ ਕੇ ਤੇ 8 ਵਜੇ ਤੱਕ ਹੁੰਦੀ ਹੈ। ਲਾਸਟ ਆਪਣਾ ਟਾਈਮ 8 ਵਜੇ, 10 ਮਿੰਟ ਉੱਤੇ ਵੀ ਹੋ ਜਾਂਦੇ।
8 ਵਜੇ ਸੇਵਾਦਾਰ ਛੁੱਟੀ ਕਰ ਜਾਂਦੇ ਫਿਰ, ਹਨਾ?
ਛੁੱਟੀ ਕਰ ਜੇ 5-7 ਮਿੰਟ ਬੈਠੀ ਦਾ, ਗੱਪਾਂ ਸ਼ੱਪਾਂ ਮਾਰੀ ਦੀਆਂ, ਦੇਖੀ ਦਾ ਵੀ ਅਗਲੇ ਦਿਨ ਕਿਹੜਾ ਆਪਾਂ ਕੰਮ ਕਰਨਾ, ਉਹਦੇ ਪਲਾਨ ਬਣਾ ਲਈਦਾ ਆਪਾਂ।
ਅੱਛਾ, ਪਲੈਨਿੰਗ ਪਹਿਲਾਂ ਬਣਾ ਕੇ ਤੇ ਫੇਰ ਤੋਂ ਆਹ ਤੁਰਦੇ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਇਹ ਸਨ ਸੁਖਵਿੰਦਰ ਸਿੰਘ ਜੀ, ਇਹ ਫੁਲਵਾੜੀ ਸੇਵਾਦਾਰ ਸੁਸਾਇਟੀ ਦੇ ਜੋ ਸਰਪ੍ਰਸਤ ਨੇ, ਜਿਹੜੇ ਆਪਣੀ ਸੇਵਾ ਜਿਹੜੀ ਇੱਥੇ ਨਿਭਾ ਰਹੇ ਨੇ। ਪਹਿਲਾਂ ਖੁਸ਼ਵੰਤ ਭਾਈ ਨੇ ਜਿਹੜੀ ਸੇਵਾ ਜਿਹੜੀ ਆ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਸ਼ੁਰੂ ਕੀਤੀ ਸੀ ਪਾਰਕ ਦੀ, ਤੇ ਬਾਅਦ ਵਿੱਚ ਖੁਸ਼ਵੰਤ ਭਾਜੀ ਇਹ ਬਾਹਰ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਸੈਟਲ ਹੋ ਗਏ ਤੇ ਬਾਹਰ ਚਲੇ ਗਏ, ਤੇ ਉਸ ਤੋਂ ਬਾਅਦ ਸੁਖਵਿੰਦਰ ਭਾਜੀ ਦੇ ਹੱਥ ਦੇ ਵਿੱਚ ਜਿਹੜੀ ਬਾਗਡੋਰ ਜਿਹੜੀ ਆ, ਇਹ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਮੁਲਤਾਨੀ ਸਾਹਿਬ ਜਿਹੜੇ ਆ ਆਪਣੀ ਸੇਵਾ ਜਿਹੜੀ ਆ ਇੱਥੇ ਨਿਭਾ ਰਹੇ ਨੇ। ਤੁਸੀਂ ਐਸਆਈ ਸਾਹਿਬ ਆਪਣੇ ਜਿਹੜੇ ਰਿਟਾਇਰ ਹੋਏ ਨੇ, ਥੋੜਾ ਟਾਈਮ ਹੀ ਹੋਇਆ ਉਹਨਾਂ ਦੀ ਰਿਟਾਇਰਮੈਂਟ ਤੋਂ, ਤੋਂ ਜਿਹੜੇ ਰਿਟਾਇਰ ਹੋਏ ਨੇ ਪੰਜਾਬ ਪੁਲਿਸ ਸੀ। ਤੇ ਆ ਵੇਖੋ ਤੁਸੀਂ ਸੇਵਾ ਜਿਹੜੀ ਆਪਣੀ ਇੱਥੇ ਜਿਹੜੀ ਆ ਇਹ ਘਾਹ ਨੂੰ ਵੱਢਣ ਦੀ ਸੇਵਾ ਜਿਹੜੀ ਆ ਕੀਤੀ ਜਾ ਰਹੀ ਆ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਜੀ। ਇੱਕ ਨਵੀਂ ਵੀਡੀਓ ਦੇ ਨਾਲ ਹਰਪ੍ਰੀਤ ਸਿੰਘ ਜੀ ਨਡਾਲਾ ਜੀ ਫੇਰ ਮਿਲਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਾਰੇ ਸੱਜਣਾਂ ਦਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।